ਦਰਸ਼ਕੋ, ਸਾਡੇ ਨਾਲ ਉਹ ਵਿਅਕਤੀ ਜੁੜ ਚੁੱਕੇ ਆ ਜਿਸ ਦੀ ਅਗਵਾਈ ਦੇ ਵਿੱਚ ਅੱਜ ਜਿਹੜੀ ਮੀਟਿੰਗ ਹੋਈ ਆ, ਤੇ ਸਾਡੇ ਨਾਲ ਜਿਹੜੇ ਉਹ ਨੌਜਵਾਨ ਜਿਹੜੇ ਆਗੂ ਜੁੜ ਚੁੱਕੇ ਆ, ਜਿਨ੍ਹਾਂ ਦੀ ਬਦੌਲਤ ਇੱਥੇ ਵੱਡੀ ਗਿਣਤੀ ਵਿੱਚ ਇਲਾਕੇ ਦੇ ਨੌਜਵਾਨ ਇਕੱਤਰ ਹੋਏ ਆ। ਉਹ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ, ਜਿਹੜਾ ਤੁਸੀਂ ਇੱਥੇ ਪਹੁੰਚੇ।
ਹੂੰ ਠੀਕ ਹੈ ਜੀ।
ਅਸੀਂ ਵੀ ਇਸ ਮੀਟਿੰਗ ਇਸ ਤਰ੍ਹਾਂ ਰੱਖੀ ਗਈ ਕਿ ਸਾਡੇ ਜਿਹੜੇ ਪਰਿਵਾਰ ਆ ਨਸ਼ੇ ਤੋਂ ਮੁਕਤ ਹੋ ਜਾਏ, ਇਹਨਾਂ ਜਾਗਰੂਕ ਹੋ ਸਕਣ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਸਾਡੇ ਵਿੱਚ ਬਾਲਮੀਕ ਸਮਾਜ ਵਿੱਚ ਕੀ ਅਹੁਦਾ ਹੈ ਅਤੇ ਕੀ ਸਾਡੀ ਸੰਸਥਾ ਚੱਲਦੀ ਹੈ ਜੀ।
ਠੀਕ ਹੈ ਜੀ। ਤੇ ਅੱਜ ਕਿੰਨੇ ਕੁ ਇਲਾਕੇ ਦੇ ਲੋਕਾਂ ਨੇ ਤੁਹਾਨੂੰ ਸਹਿਯੋਗ ਦਿੱਤਾ ਜੀ?
ਘੱਟੋ ਘੱਟ ਪੰਦਰਾਂ ਵੀਹ ਪਿੰਡ ਹੈਗੇ ਨੇ ਜੀ, ਕਿਉਂ ਇਕੱਲੇ ਇਕੱਲੇ ਦੋ ਦੋ ਪਿੰਡਾਂ 'ਚ ਬੰਦੇ ਬੁਲਾਏ ਗਏ ਸੀ, ਕਿਉਂਕਿ ਨੋਰਮਲ ਮੀਟਿੰਗ ਰੱਖੀ ਗਈ ਸੀ। ਇਹਨਾਂ ਨੇ ਕਿਹਾ ਸੀ ਕਿ ਜੋ ਮੀਟਿੰਗ ਰੱਖਣੀ ਆ ਅਗਲੇ ਸੰਡੇ ਰੱਖਾਂਗੇ, ਉਹਦੇ ਵਿੱਚ ਆਪਾਂ ਸਾਰੇ ਹੀ ਪਿੰਡਾਂ 'ਚ ਵੱਧ ਤੋਂ ਵੱਧ ਬੰਦੇ ਲੈ ਕੇ ਆਉਣਗੇ। ਤੁਸੀਂ ਦੇਖ ਹੀ ਸਕਦੇ ਹੋ ਜੀ, ਅਗਰ ਇਹ ਦੋ ਦੋ ਬੰਦੇ ਲਿਆਉਣ ਤਾਂ ਕਿੰਨੇ ਬੰਦੇ ਲਿਆ ਸਕਦੇ ਨੇ ਜੀ।
ਠੀਕ ਹੈ ਜੀ। ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਖੜ੍ਹੇ ਹਾਂ ਅਸੀਂ ਸੰਗਤਪੁਰਾ ਢੈਪਈ ਵਿਖੇ, ਜਿੱਥੇ ਕਿ ਅੱਜ ਬਾਲਮੀਕ ਆਦਿ ਧਰਮ ਸਮਾਜ ਦੇ ਜਿਹੜੇ ਆਗੂ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਮੈਂ ਇੱਕ ਵਾਰ ਕੈਮਰਾਮੈਨ ਕਹੂੰਗਾ ਵੀ ਇੱਥੇ ਵੱਖ-ਵੱਖ ਇਲਾਕੇ ਦੇ ਜਿਹੜੇ ਨੌਜਵਾਨ ਜਿਹੜੇ ਤੇ ਨਾਲ ਉਹਨਾਂ ਦੇ ਜਿਹੜੇ ਵੱਖ-ਵੱਖ ਜਿਹੜੇ ਆਗੂ ਤੇ ਇੱਥੇ ਨਗਰ ਦੇ ਜਿਹੜੇ ਆ ਸਰਪੰਚ ਸਾਹਿਬ ਬਿੰਦਰ ਸਿੰਘ ਜੀ ਮਿੱਲਾ, ਇਹ ਵੀ ਇੱਥੇ ਮੌਕੇ ਤੇ ਪਹੁੰਚੇ ਹੋਏ ਆ। ਅੱਜ ਇੱਕ ਇਹਨਾਂ ਨੇ ਅਹਿਮ ਮੀਟਿੰਗ ਕੀਤੀ ਆ। ਉਹ ਮੀਟਿੰਗ ਦਾ ਕੀ ਏਜੰਡਾ ਸੀ, ਉਹ ਕਿਸ ਲਈ ਮੀਟਿੰਗ ਕੀਤੀ ਆ ਤੇ ਮੀਟਿੰਗ ਵਿੱਚ ਕੀ ਕੀ ਵਿਚਾਰਾਂ ਕੀਤੀਆਂ, ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਚੈਨਲ ਦਾ।
ਹਾਂਜੀ, ਕੀ ਨਾਮ ਜੀ ਆਪਣਾ ਤੇ ਤੁਸੀਂ ਕਿਹੜੇ ਜਥੇਬੰਦੀ ਦੇ ਆਗੂ ਹੋ?
ਮੇਰਾ ਨਾਮ ਵਿਕਾਸ ਮੇਰਾ ਨਾਮ ਵਿਕਾਸ ਤਲਵਾਰ, ਮੈਂ ਭਾਰਤੀ ਵਾਲਮੀਕ ਧਰਮ ਸਭਾ ਭਾਵਾਦਾਸ ਦਾ ਜ਼ਿਲ੍ਹਾ ਪ੍ਰਧਾਨ ਅੱਜ ਹੀ ਲੱਗਿਆ ਵਾਂ ਨਵਾਂ।
ਠੀਕ ਹੈ ਜੀ।
ਅਤੇ ਸਾਡੀ ਜਿਹੜੀ ਸੰਸਥਾ ਦੇ ਮੁੱਖ ਰਾਸ਼ਟਰੀ ਮੁੱਖ ਸੰਚਾਲਕ ਜੀ ਵਿਜੇ ਦਾਨਵ ਜੀ ਆ। ਸਾਡੀ ਜਿਹੜੀ ਸੰਸਥਾ ਉਹ ਪੂਰੀ ਇੰਡੀਆ 'ਚ ਨਹੀਂ, ਪੂਰੇ ਵਰਲਡ 'ਚ ਹੀ ਕੰਮ ਕਰਦੀ ਹੈ। ਸਾਡਾ ਜਿਹੜਾ ਕੰਮ ਆ ਨਾ, ਨਸ਼ੇ ਤੋਂ ਦੂਰ ਰੱਖਣਾ, ਬੱਚਿਆਂ ਨੂੰ ਪੜ੍ਹਾਈ 'ਤੇ ਵੱਲ ਦੇਖਣਾ, ਇਹ ਸਾਡੇ ਪ੍ਰਚਾਰ ਨੇ।
ਠੀਕ ਹੈ ਜੀ।
ਅਤੇ ਅੱਜ ਅਸੀਂ ਪਿੰਡ 'ਚ ਆਏ ਹਾਂ। ਆਹ ਸਾਡਾ ਛੋਟਾ ਭਰਾ ਜਸਪ੍ਰੀਤ, ਇਹਨੇ ਤਕਰੀਬਨ ਮੇਰੇ ਖਿਆਲ ਤੋਂ ਪੰਦਰਾਂ ਪਿੰਡਾਂ ਦੇ ਮੁੰਡੇ ਸਾਡੇ ਨਾਲ ਜੋੜੇ ਆ ਅਤੇ ਇਹਨਾਂ ਨੂੰ ਅਸੀਂ ਵਿਸ਼ਵਾਸ ਦਿਲਾਉਂਦੇ ਵੀ ਜਦੋਂ ਵੀ ਸਾਡੇ ਕੋਈ ਲੋੜ ਹੋਈ, ਪੂਰੀ ਟੀਮ ਇਹਨਾਂ ਦੀ ਹੈਲਪ ਕਰੂਗੀ।
ਅੱਜ ਜਿਹੜੀ ਇੱਕ ਵਿਸ਼ੇਸ਼ ਅਹਿਮ ਮੀਟਿੰਗ ਕੀਤੀ ਆ, ਉਹਦਾ ਮੀਟਿੰਗ ਦਾ ਕੀ ਮਕਸਦ ਆ ਜੀ?
ਆਹ ਮੀਟਿੰਗ ਦਾ ਮਕਸਦ ਤਾਂ ਇਹੀ ਜੀ ਕਿ ਪਿੰਡਾਂ ਦੇ ਵਿੱਚ ਤੋਂ ਸਾਡੇ ਜਿਹੜਾ ਧਰਮ ਆ ਨਾ, ਵਾਲਮੀਕ ਧਰਮ ਦਾ ਪ੍ਰਚਾਰ ਹੈਗਾ ਵਾ, ਪਿੰਡਾਂ ਦੇ ਵਿੱਚ ਬਹੁਤ ਘੱਟ ਆ, ਲੋਕੀ ਦੂਰ ਤਰ੍ਹਾਂ ਕੁਛ ਲੋਕੀ ਅਨਪੜ੍ਹ ਵੀ ਹੈਗੇ ਆ, ਤਾਂ ਅਸੀਂ ਇਹੀ ਪ੍ਰਚਾਰ ਕਰਦੇ ਵੀ ਆਪਣੇ ਬੱਚੇ ਨੂੰ ਵੱਧ ਤੋਂ ਵੱਧ ਪੜ੍ਹਾਓ, ਨਸ਼ੇ ਤੋਂ ਦੂਰ ਰੱਖੋ।
ਠੀਕ ਹੈ ਜੀ। ਤੇ ਕੋਈ ਸਿਆਸਤ ਵਿੱਚ ਵੀ ਅਹਿਮ ਸਥਾਨ ਰੱਖਦੇ ਆ ਜੀ?
ਦੇਖੋ ਜੀ, ਹਾਲਾਤ ਦੇ ਮੱਦੇਨਜ਼ਰ ਦੇਖਦੇ ਹੋਏ ਤੋਂ ਜ਼ਰੂਰਤ ਹੈਗੀ। ਜਿਹੜੇ ਸਾਡੇ ਦਾਨਵ ਸਾਹਿਬ ਜੀ, ਉਹ ਅਕਾਲੀ ਦਲ ਦੇ ਨਾਲ ਚੱਲਦੇ ਨੇ, ਅਸੀਂ ਵੀ ਉਹਨਾਂ ਦੇ ਨਾਲ ਹੀ।
ਠੀਕ ਹੈ ਜੀ। ਤੇ ਅੱਜ ਇੱਥੇ ਕੋਈ ਜਿਹੜੇ ਵੱਖ-ਵੱਖ ਇਲਾਕੇ ਦੇ ਨੌਜਵਾਨ ਇਕੱਤਰ ਹੋਏ ਆ, ਅੱਜ ਕੋਈ ਚੋਣ ਵੀ ਕੀਤੀ ਗਈ ਆ?
ਨਹੀਂ, ਚੋਣ ਅਜੇ ਕੀਤੀ ਨਹੀਂ ਗਈ। ਸਾਡਾ ਜਿਹੜਾ ਵਿਚਾਰ ਸੀ ਨਾ, ਭਾਈ ਜਸਵੀਰ ਨੂੰ ਤਹਿਸੀਲ ਪ੍ਰਧਾਨ ਲਾਉਣ ਦਾ ਵਿਚਾਰ ਸੀ, ਪਰ ਨਹੀਂ, ਅਸੀਂ ਇਹ ਸੋਚਿਆ ਵੀ ਦਾਨਾ ਸਾਹਿਬ ਨੂੰ ਲਾਵਾਂਗੇ, ਵੱਡੀ ਮੀਟਿੰਗ ਰੱਖਾਂਗੇ, ਫੇਰ ਹੀ ਲਾਵਾਂਗੇ ਜਿੱਥੇ ਜ਼ਰੂਰਤ ਹੈਗੀ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਕੋਈ ਜਿਹੜੀ ਭਾਰਤੀ ਬਾਲਮੀਕ ਸਮਾਜ ਧਰਮ ਦੀ ਗੱਲ ਕੀਤੀ ਆ ਤੁਸੀਂ, ਅਹ ਹੋਰ ਇਹ ਪੂਰੇ ਪੰਜਾਬ 'ਚ ਕੰਮ ਕਰੀ ਜਾਂ ਭਾਰਤ ਵਿੱਚ ਕੰਮ ਕਰੀ?
ਨਹੀਂ ਜੀ ਨਹੀਂ, ਇਹ ਪੂਰੇ ਵਰਲਡ 'ਚ ਕੰਮ ਕਰਦੀ ਪਈ ਆ। ਇਹਦੇ ਰਾਸ਼ਟਰੀ ਮੁੱਖ ਸੰਚਾਲਕ ਜੀ ਦਾਨਵ ਸਾਹਿਬ ਆ। ਸਾਡੇ ਹਰ ਆਪਣਾ ਸਟੇਟ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਕੰਮ ਚੱਲਦਾ ਪਿਆ।
ਇਹ ਤੁਸੀਂ ਇੱਥੇ ਇਲਾਕੇ ਵਿੱਚ, ਜਗਰਾਉਂ ਇਲਾਕੇ ਪਹਿਲੀ ਮੀਟਿੰਗ ਕੀਤੀ ਆ?
ਹਾਂਜੀ, ਇਹ ਸਾਡੀ ਪਹਿਲੀ ਮੀਟਿੰਗ ਆ। ਰਾਜੂ ਮੋਹਿਤ ਜੀ ਕਰਕੇ ਹੋਈ ਆ, ਤਾਂ ਸਾਡਾ ਭਰਾ ਜਸਵੀਰ, ਇਹਨੇ ਕਰਕੇ ਮੀਟਿੰਗ ਹੋਈ ਆ।
ਠੀਕ ਹੈ। ਸਾਡੇ ਨਾਲ ਇੱਥੇ ਨੌਜਵਾਨ ਜਿਹੜੇ ਆਗੂ ਹੋਰ ਹੀ ਪਹੁੰਚੇ ਹੋਏ ਆ, ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤੁਸੀਂ ਆਪਣਾ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ।
ਅੱਜ ਦੀ ਮੀਟਿੰਗ ਦਾ ਕੀ ਮਕਸਦ ਹੈ?
ਅੱਜ ਦੀ ਮੀਟਿੰਗ ਦਾ ਜਿਹੜਾ ਮਕਸਦ ਹੈ, ਉਹ ਨੌਜਵਾਨ ਪੀੜ੍ਹੀ ਨੂੰ ਖਾਸ ਤੌਰ ਤੇ ਨਸ਼ਿਆਂ ਤੋਂ ਦੂਰ ਰੱਖਣਾ, ਸਮਾਜ ਦੇ ਵਿੱਚ ਜੋ ਵੀ ਬੁਰੇ ਕੰਮ ਹੁੰਦੇ ਆ ਜਾਂ ਬੱਚੇ ਅੱਜ ਗਲਤ ਕਦਮ ਕਿਸੇ ਵੀ ਚੀਜ਼ ਨੂੰ ਲੈ ਕੇ ਉਠਾਉਂਦੇ ਆ, ਉਸ ਚੀਜ਼ ਨੂੰ ਲੈ ਕੇ ਅਸੀਂ ਮਤਲਬ ਜਾਗਰੂਕ ਕਰ ਰਹੇ ਹਾਂ ਆਪਣੇ ਸਮਾਜ ਦੇ ਪ੍ਰਤੀ, ਆਪਣੇ ਧਰਮ ਦੇ ਪ੍ਰਤੀ, ਆਪਣੇ ਪਰਿਵਾਰ ਦੀ ਭਲਾਈ ਵਾਸਤੇ ਅਸੀਂ ਇਹਨਾਂ ਨੂੰ ਜਾਗਰੂਕ ਕਰਦੇ ਹਾਂ। ਇਹੀ ਸਾਡਾ ਮੇਨ ਮਕਸਦ ਆ। ਸਾਡੀ ਸੰਗਠਨ ਆ ਸਾਡਾ ਭਾਰਤੀ ਵਾਲਮੀਕੀ ਧਰਮ ਸਮਾਜ ਰਜਿਸਟਰਡ ਭਾਵਦਿਸ ਭਾਰਤ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰੇਸ਼ ਵਿਜੇ ਦਾਨਵ ਜੀ ਮੁੱਖ ਸੰਚਾਲਕ ਨੇ। ਇਹ ਭਾਰਤ ਲੈਵਲ ਤੇ ਰਜਿਸਟਰਡ ਹੈ ਸੰਸਥਾ ਸਾਡੀ, ਸੰਗ- ਸਾਡਾ ਸੰਗਠਨ, ਲੇਕਿਨ ਇਹ ਤਕਰੀਬਨ ਤਕਰੀਬਨ ਪੂਰੇ ਵਰਲਡ ਦੇ ਵਿੱਚ ਹੀ ਕੰਮ ਕਰਦਾ ਵਾ। ਜਿਹੜੇ ਸਾਡੇ ਐਨ ਆਰ ਆਈ ਵੀਰ ਨੇ, ਉਹ ਬਾਹਰ ਬੈਠੇ ਨੇ, ਉਹ ਬਾਹਰੋਂ ਵੀ ਸਾਨੂੰ ਸਪੋਰਟ ਕਰਦੇ ਆ, ਬਾਹਰ ਵੀ ਧਰਮ ਦਾ ਪੂਰਾ ਪ੍ਰਚਾਰ ਕਰਦੇ ਆ। ਜਿਸ ਤਰ੍ਹਾਂ ਅਸੀਂ ਇੱਥੇ ਪ੍ਰਚਾਰ ਕਰਦੇ ਹਾਂ, ਉਹ ਬਾਹਰ ਵੀ ਪ੍ਰਚਾਰ ਕਰਦੇ ਆ। ਸਾਡਾ ਜਿਹੜਾ ਮੇਨ ਮਕਸਦ ਹੈ, ਉਹ ਆਪਣੇ ਸਮਾਜ ਨੂੰ ਸਾਫ਼ ਸੁਥਰਾ ਤੇ ਨਸ਼ੇ ਤੋਂ ਮੁਕਤ ਰੱਖਣ ਦਾ ਜਿਹੜਾ ਉਦੇਸ਼ ਹੈ, ਉਹੀ ਸਾਡਾ ਉਦੇਸ਼ ਹੈ।
ਠੀਕ ਹੈ ਜੀ। ਇੱਕ ਤੁਹਾਡਾ ਜਿਹੜਾ ਉਪਰਾਲਾ ਬਹੁਤ ਸ਼ਲਾਘਾਯੋਗ ਆ ਜੀ, ਜਿਵੇਂ ਨਸ਼ੇ ਨੂੰ ਮੁਕਤ ਨੌਜਵਾਨਾਂ ਨੂੰ ਕਰਨਾ ਜਾਂ ਪੜ੍ਹਾਈ ਵੇਲੇ ਬੱਚਿਆਂ ਨੂੰ ਪ੍ਰੇਰਨਾ ਜਾਂ ਇੱਕ ਵਿਜੇ ਦਾਨਵ ਦੀ ਗੱਲ ਕੀਤੀ ਆ ਜੀ, ਕਿਤੇ ਇਸ ਤਰ੍ਹਾਂ ਤਾਂ ਨਹੀਂ ਹੈਗਾ ਵੀ ਹੁਣ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਗਈਆਂ, ਵੱਡੀ ਗਿਣਤੀ ਵਿੱਚ ਜਿਹੜੇ ਰਾਜਨੀਤਿਕ ਆਗੂ ਆ ਆ ਲੋਕਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਇਕੱਤਰ ਕੀਤੇ ਆ, ਕਿ ਤੁਹਾਡਾ ਕੋਈ ਮਕਸਦ ਤਾਂ ਨਹੀਂ ਇੱਦਾਂ ਦਾ ਵੀ ਇੱਥੇ ਲੋਕਾਂ ਨੂੰ ਇਕੱਠੇ ਕਰਕੇ ਬਾਅਦ ਵਿੱਚ ਵਿੱਚ ਸਿਆਸਤ ਨਾਲ ਜੋੜਿਆ ਜਾਵੇ, ਕਿਸੇ ਆਗੂ ਦੇ ਮਗਰ ਜੋੜਿਆ ਜਾਵੇ?
ਦੇਖੋ ਜੀ, ਸਾਡਾ ਧਾਰਮਿਕ ਸੰਗਠਨ ਆ, ਅਸੀਂ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਸਪੋਰਟ ਨਹੀਂ ਕਰਦੇ, ਨਾ ਕਰਦੇ ਸੀ, ਨਾ ਕਰਦੇ ਹਾਂ ਤੇ ਨਾ ਹੀ ਕਰਾਂਗੇ। ਸਾਡਾ ਚੋਣਾਂ ਨੂੰ ਲੈ ਕੇ ਕੋਈ ਵੀ ਇਸ ਤਰ੍ਹਾਂ ਦਾ ਮਕਸਦ ਨਹੀਂ ਹੈਗਾ। ਅਸੀਂ ਚੌਦਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਬਾਬਾ ਸਾਹਿਬ ਦਾ ਜਿਹੜਾ ਜਨਮ ਦਿਹਾੜਾ ਵਾ, ਉਹ ਮਨਾਉਣ ਜਾ ਰਹੇ ਹਾਂ। ਉਹਦੇ ਬਾਰੇ ਹੀ ਅਸੀਂ ਜਾਗਰੂਕ ਕਰ ਰਹੇ ਹਾਂ, ਨਾ ਕਿ ਚੋਣਾਂ ਬਾਰੇ। ਸਾਡਾ ਕੋਈ ਐਸਾ ਮਕਸਦ ਨਹੀਂ ਹੈਗਾ।
ਠੀਕ ਹੈ, ਧੰਨਵਾਦ। ਦਰਸ਼ਕੋ, ਸਾਡੇ ਨਾਲ ਉਹ ਸ਼ਖਸੀਅਤ ਹੁਣ ਜੁੜ ਚੁੱਕੀ ਆ ਜਿਨ੍ਹਾਂ ਦਾ ਇਲਾਕੇ ਵਿੱਚ ਕਾਫੀ ਨਾਮ ਚੱਲਦਾ, ਉਹ ਸ਼ਖਸੀਅਤ ਦਾ ਨਾਂ ਹੈਗਾ ਬਿੰਦਰ ਮਨੀਲਾ, ਜੋ ਇੱਥੇ ਸੰਗਤਪੁਰਾ ਢੈਪਈ ਜਿਹੜੇ ਆ ਸਰਪੰਚ ਵੀ ਆ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਆਓ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹ ਅੱਜ ਦੀ ਮੀਟਿੰਗ ਨੂੰ ਲੈ ਕੇ ਕੀ ਕਹਿੰਦੇ ਆ, ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਆ, ਉਹਨਾਂ ਦਾ ਇਸ ਮੀਟਿੰਗ ਨੂੰ ਲੈ ਕੇ ਕੀ ਕਹਿਣਾ, ਆਓ ਆਪਾਂ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਸਰਪੰਚ ਸਾਹਿਬ, ਅਸੀਂ ਚੈਨਲ ਤੁਹਾਡਾ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਹਾਂਜੀ, ਤੇ ਅੱਜ ਜਿਹੜੀ ਇੱਕ ਮੀਟਿੰਗ ਹੋਈ ਆ ਬਾਲਮੀਕ ਭਾਈਚਾਰੇ ਦੀ, ਇੱਥੇ ਕਈ ਜਿਹੜੇ ਭਾਰਤੀ ਬਾਲਮੀਕ ਸਮਾਜ ਜਿਹੜੇ ਆਗੂ ਪਹੁੰਚੇ ਹੋਏ ਆ ਤੇ ਤੁਸੀਂ ਵਿਸ਼ੇਸ਼ ਤੌਰ ਤੇ ਕੀ ਕਹਿਣਾ ਚਾਹੁੰਦੇ ਆ ਜੀ?
ਇਹ ਜਿਹੜਾ ਭਾਰਤੀ ਬਾਲਮੀਕ ਸਮਾਜ ਵਾਲਿਆਂ ਨੇ ਅੱਜ ਇੱਕ ਇੱਥੇ ਸਮਾਗਮ ਰੱਖਿਆ, ਮੇਰੇ ਪਿੰਡ ਦਾ ਮੁੰਡਾ ਇੱਕ ਜੱਸੀ ਆ ਉਹਨੇ ਇਹ ਆਰਗੇਨਾਈਜ਼ ਕੀਤਾ।
ਜੀ, ਠੀਕ ਹੈ ਜੀ।
ਇਹਦਾ ਜਿਹੜਾ ਮੇਨ ਮਕਸਦ ਸੀਗਾ ਉਹਨਾਂ ਦਾ ਏਜੰਡਾ, ਅੱਜ ਦਾ ਅੱਜ ਦਾ ਮੇਨ ਏਜੰਡਾ ਇਹ ਹੈ ਨਸ਼ਿਆਂ ਦੇ ਖਿਲਾਫ, ਨਸ਼ਿਆਂ ਤੋਂ ਜਾਗਰੂਕ ਕਰਾਉਂਦੀ ਹੈ ਉਹਨਾਂ ਦੀ ਸੰਸਥਾ, ਜੋ ਕਿ ਉਹਨੇ ਸਵੇਰੇ ਮੈਨੂੰ ਪਹਿਲਾਂ ਵੀ ਪਰਸੋਂ ਚੌਥੇ ਉਹਨੇ ਫੋਨ ਲਾਇਆ ਸੀਗਾ, ਮੈਨੂੰ ਕਹਿੰਦਾ ਵੀ ਆਹ ਏਜੰਡਾ ਸਾਡਾ ਏਜੰਡਾ ਮੈਨੂੰ ਵਧੀਆ ਲੱਗਿਆ ਅਤੇ ਮੈਂ ਉਹਨੂੰ ਕਿਹਾ ਵੀ ਮੈਂ ਤੈਨੂੰ ਹਰੇਕ ਤਰ੍ਹਾਂ ਨਾਲ ਇਹਦੇ ਇਸ ਵਾਸਤੇ ਸਹਿਯੋਗ ਦਊਂਗਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਬਸ ਅਸੀਂ ਇਹੀ ਕਾਮਨਾ ਕਰੂੰ, ਇਹਨਾਂ ਤੋਂ ਆਸ ਰੱਖਦਾ ਵੀ ਜਿਵੇਂ ਇਹਨਾਂ ਨੇ ਸ਼ੁਰੂ ਕੀਤਾ ਵਾ ਇਹ ਹਟਣ ਨਾ, ਹੁਣ ਇਹਨੂੰ ਵਧੀਆ ਇੱਕ ਉਪਰਾਲਾ ਵਾ, ਹਰੇਕ ਪਿੰਡ ਪਿੰਡ ਲੈ ਕੇ ਜਾਣ, ਕੋਸ਼ਿਸ਼ ਕਰਨ ਵੀ ਹਰੇਕ ਪਿੰਡ 'ਚੋਂ ਇਹਨਾਂ ਨੂੰ ਸਹਿਯੋਗ ਆਪਾਂ ਨੂੰ ਵੀ ਦੇਣਾ ਚਾਹੀਦਾ, ਕਿਉਂਕਿ ਇੱਕ ਵਧੀਆ ਉਪਰਾਲਾ ਵਾ, ਇਸ ਆਪਾਂ ਨੂੰ ਵੀ ਲੋੜ ਆ ਇਹ ਚੀਜ਼ ਦੀ। ਆਪਾਂ ਨੂੰ ਸਾਰਿਆਂ ਨੂੰ ਇਲਾਕੇ 'ਚ ਇਹਨਾਂ ਨੂੰ ਸਹਿਯੋਗ ਕਰਕੇ ਪਿੰਡ ਪਿੰਡ ਇਹਨਾਂ ਤੋਂ ਜਾਗਰੂਕ ਕਰੀਏ, ਲੋਕਾਂ ਨੂੰ ਨਸ਼ੇ ਤੋਂ ਦੂਰ ਕਰੀਏ। ਬਸ ਮੈਂ ਤਾਂ ਇਹੀ ਕਾਮਨਾ ਕਰਦਾ।
ਸਰਪੰਚ ਸਾਹਿਬ, ਜਿਵੇਂ ਇੱਕ ਇਹਨਾਂ ਦਾ ਵਿਸ਼ੇਸ਼ ਉਪਰਾਲਾ ਤੁਸੀਂ ਪ੍ਰਸ਼ੰਸਾ ਕੀਤੀ, ਅਸੀਂ ਆਪਣੇ ਚੈਨਲ ਦੇ ਰਾਹੀਂ ਵੀ ਇਹਨਾਂ ਦੇ ਕਦਮ ਦੀ ਪ੍ਰਸ਼ੰਸਾ ਕਰਦੇ ਹਾਂ, ਕਿਉਂਕਿ ਇੱਥੇ ਇੱਕ ਜਿਹੜੇ ਬਾਲਮੀਕ ਸਮਾਜ ਦੇ ਜਿਹੜੇ ਨੌਜਵਾਨ ਜੁੜੇ ਆ, ਕਿਉਂਕਿ ਜਿਹੜਾ ਨਸ਼ਾ ਵਾ, ਨਸ਼ਾ ਤਾਂ ਅੱਜ ਹਰੇਕ ਧਰਮ ਦੇ ਘਰ ਦੇ ਵਿੱਚ ਵੜਿਆ ਹੋਇਆ ਵਾ, ਹਰੇਕ ਉਹਨੇ ਕੋਈ ਜਾਤ ਨਹੀਂ ਦੇਖੀ, ਕੋਈ ਧਰਮ ਨਹੀਂ ਦੇਖਿਆ, ਕਿ ਇਹਨਾਂ ਨੂੰ ਹੋਰ ਹੀ ਉਪਰਾਲੇ ਕਰਨੇ ਚਾਹੀਦੇ, ਦੂਸਰੇ ਲੋਕਾਂ ਨੂੰ ਵੀ ਜਾਂ ਨਾਲ ਜੋੜਨਾ ਚਾਹੀਦਾ।
ਤੁਸੀਂ ਮੈਨੂੰ ਦੇਖਿਆ ਹੋਣਾ ਪਹਿਲਾਂ ਬੋਲਦੇ ਨੂੰ ਵੀ, ਮੈਂ ਇਹਨਾਂ ਨੂੰ ਇਹੀ ਬੇਨਤੀ ਕੀਤੀ ਆ ਵੀ ਇਹ ਤੁਹਾਡਾ ਜਿਹੜਾ ਉਪਰਾਲਾ ਵਾ ਇਕੱਲੇ ਬਾਲਮੀਕ ਸਮਾਜ ਤੱਕ ਨਾ ਰੱਖੋ, ਇਹ ਸਮੁੱਚੀ ਮਾਨਵਤਾ ਦੀ ਅੱਜ ਦੀ ਮੁੱਖ ਲੋੜ ਆ ਆਪਣੀ। ਇਹਨਾਂ ਨੂੰ ਜਿੱਥੇ ਵੀ ਪਿੰਡ 'ਚ ਜਿਹੜੇ 'ਚ ਜਾਣ, ਉਹਨਾਂ ਦੇ ਮੋਹਤਬਰ ਬੰਦਿਆਂ ਨੂੰ ਮਿਲ ਕੇ ਸਾਰੇ ਸਾਰੇ ਪਿੰਡ ਤੋਂ ਸਹਿਯੋਗ ਲੈ ਕੇ ਜਾਂ ਕਿਸੇ ਮੁਹੱਲਾ ਉਹ ਸਾਰੇ ਮੁਹੱਲੇ ਤੋਂ ਸਹਿਯੋਗ ਲੈ ਕੇ, ਕਿਉਂਕਿ ਇਹ ਇੱਕ ਇਹੋ ਜਿਹੀ ਵਿਸ਼ਾ ਇਹਨਾਂ ਨੇ ਛੇੜਿਆ ਵਾ ਜਿਹੜੀ ਕਿ ਸਾਰੇ ਘਰ ਘਰ 'ਚ ਸਮੱਸਿਆ ਆ ਚੱਲੀ ਆ, ਉਹਨੂੰ ਰੋਕਣ ਦੀ ਲੋੜ ਆ ਅਤੇ ਇਹਨਾਂ ਨੂੰ ਸਾਰਿਆਂ ਦਾ ਸਹਿਯੋਗ ਲੈ ਕੇ ਸਾਰਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ।
ਠੀਕ ਹੈ ਜੀ, ਧੰਨਵਾਦ।
Thank you.
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਹੋ ਗਿਆ ਜੀ।
ਸਾਹਮਣੇ ਤੱਕ, ਸਾਹਮਣੇ। ਇੱਕ ਮਿੰਟ ਜੀ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਰਨਗੇ ਸਨਮਾਨ। ਹਾਂਜੀ।